ਪਹਿਲਾਂ ਤਾਂ ਦੁਖਦਾਈ ਗੱਲ ਆ ਜੀ ਮੈਂ ਹਰਪਿੰਦਰ ਸਿੰਘ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਸਰਪੰਚ ਸਾਹਿਬ ਦਾ ਜਿਨ੍ਹਾਂ ਦੇ ਨਾਲ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਛੋਟਾ ਜਿਹਾ ਉਹਨਾਂ ਦਾ ਬੱਚਾ ਹੈ ਪਰਿਵਾਰ ਤੇ ਬਹੁਤ ਵੱਡਾ ਦੁੱਖਾਂ ਦਾ پہاੜ ਟੁੱਟਿਆ ਇਸ ਲਈ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਮਗਰ ਐਟ ਦ ਸੇਮ ਟਾਈਮ ਇਹ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ ਫੇਲਿਅਰ ਔਰ ਕੋਲਾਪਸ ਹੈ ਕਿ ਅੱਜ ਕਹਿ ਰਿਹਾ ਕਿ ਵਿਆਹ ਸ਼ਾਦੀ ਸਮਾਗਮ ਜਿਹੜੇ ਖੁਸ਼ੀ ਦੇ ਮੌਕੇ ਹੁੰਦੇ ਆ ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ ਜਿਨ੍ਹਾਂ ਦਾ ਟੋਟਲ ਫੇਲਿਅਰ ਸਾਹਮਣੇ ਆਇਆ ਜੇਕੇ 47 ਦੀ ਵਰਤੋ ਹੋ ਜਾਣਾ ਇਹ 80s ਐ 90s ਚ ਸੁਣਿਆ ਜਾਂਦਾ ਸੀਗਾ ਅੱਜ ਕਿਸੇ ਗੁਰਦੁਆਰਾ ਆ ਮੰਦਰਾਂ ਦੇ ਬਾਹਰ ਆ ਅੰਮ੍ਰਿਤਸਰ ਚ ਸਾਹਬ ਹੋਇਆ ਸੀ ਮੰਦਰ ਤੇ ਬੰਬ ਅਟੈਕ ਹੋਇਆ ਸੀ ਥਾਣਿਆਂ ਤੇ ਬੰਬ ਅਟੈਕ ਹੁਣ AK47 ਨਾਲ ਫਾਇਰ ਸ਼ੁਰੂ ਹੋ ਗਏ ਆ ਸੋ ਇਟ ਕੈਨਟ ਗੇਟ ਮੋਰ ਸੀਰੀਅਸ ਇਹ ਤੋਂ ਹੋਰ ਖਤਰਨਾਕ ਮਾਹੌਲ ਪੈਦਾ ਨਹੀਂ ਹੋ ਸਕਦਾ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਸਰਪੰਚ ਦਾ ਮਰਡਰ ਹੋਇਆ ਸੀ ਅੰਮ੍ਰਿਤਸਰ ਸਾਹਿਬ ਤੇ ਚਰਮਲਜੀਤ ਦਾ ਲੱਕੀ ਜੀ ਜਲੰਧਰ ਤੋਂ ਉੱਥੇ ਕਤਲ ਹੋਇਆ ਗੁਰੂ ਘਰ ਦੇ ਬਾਹਰ ਮੇਰਾ ਕਹਿਣ ਦਾ ਭਾਵ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੱਜੀਆਂ ਖੱਪੀਆਂ 바ਵਾ ਨੇ ਜਿਨ੍ਹਾਂ ਦੀਆਂ ਫੋਟੋਆਂ ਮੁੱਖ ਮੰਤਰੀ ਨਾਲ ਨੇ ਇਹਨਾਂ ਦੇ ਮੰਤਰੀਆਂ ਨਾਲ ਨੇ ਜੇ ਉਹ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹਾਲ ਹੈ ਪੰਜਾਬ ਇੱਕ ਬਾਰਡਰ ਸਟੇਟ ਹੈ ਇੰਡੋਪਾਕ ਬਾਰਡਰ ਤੋਂ ਸਾਢੇ 550 ਕਿਲੋਮੀਟਰ ਤੇ ਹੀ ਸਾਡਾ ਬਾਰਡਰ ਚੱਲਦਾ ਹੈ ਤੇ ਜੇ ਇਹ ਹਾਲਾਤ ਪੈਦਾ ਹੋ ਗਏ ਕਿ ਪੰਜਾਬ 'ਚ ਕਿਸੇ ਨੇ ਨਿਵੇਸ਼ ਕਰਨਾ ਕਿ ਦਿੱਲੀ ਬੈਠੇ ਕੇਜਰੀਵਾਲ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾ ਸਕਦੇ ਨਹੀਂ ਭਾਈ ਸੋ ਇਹ ਬੜਾ ਜ਼ਰੂਰੀ ਹੋ ਗਿਆ ਹੈ ਕਿ ਪਰਮਨੈਂਟ ਡੀਜੀਪੀ ਲੱਗੇ ਔਰ ਇਹ ਟੈਂਪਰਰੀ ਡੀਜੀਪੀ ਜਿਹੜਾ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਜਿਹਦਾ ਮਤਕਸਦ ਸਿਰਫ ਇਹ ਹੋ ਗਿਆ ਆ ਮੋਕੇ ਦੀ ਰੈਲੀ ਚ ਕੀ ਮਤਲਬ ਸੀ ਡੀਜੀਪੀ ਦਾ ਜਾਣ ਦਾ ਕੀ ਉਹ ਆਮ ਆਦਮੀ ਪਾਰਟੀ ਦੀ ਰੈਲੀ ਸੀ ਕਿਉਂਕਿ ਕੇਜਰੀਵਾਲਾ ਸਾਹਿਬ ਉੱਥੇ ਆਏ ਸਨ ਜੇ ਉਹ ਸਰਕਾਰੀ ਰੈਲੀ ਸੀ ਤਾਂ ਵਾਟ ਵਾਸ ਕੇਜਰੀਵਾਲ ਡੂਇੰਗ ਦਰ ਜੇ ਪੁਲਿਸ ਇਸ ਤਰੀਕੇ ਨਾਲ ਪੋਲੀਟਿਕਾਈਜ਼ ਹੋ ਜੂਗੀ ਫਿਰ ਲਾਅ ਐਂਡ ਆਰਡਰ ਨਹੀਂ ਦਿੱਤਾ ਜਾਊਗਾ ਔਰ ਇਹੀ ਕਾਰਨ ਹੈ ਕਿ ਪੰਜਾਬ ਹੈਜ਼ ਬਿਕਮ ਅ ਗੈਂਗਲੈਂਡ ਇਥੇ ਇਹ ਹਾਲਾਤ ਇਹ ਪੈਦਾ ਹੋ ਗਏ ਫਰੋਤੀ ਟਾਰਗੇਟਿਡ ਕਿਲਿੰਗ ਰੋਜ਼ ਦਾ ਐਕਸਟੋਰਸ਼ਨ ਕਾਲਸ ਇਹ ਨਿਜ਼ਾਮ ਬਣ ਗਿਆ ਸਿੱਧੂ ਮੂਸੇਵਾਲਾ ਮਰਡਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਇਹ ਤਾਂ ਸਿਰਫ ਔਰ ਚੀਫ ਮਿਨਿਸਟਰ ਕਹਿ ਰਿਹਾ ਆਲ ਇਜ਼ ਵੈਲ ਮੈਂ ਕਹਿਣਾ ਚਾਹਨਾ ਆਲ ਇਜ਼ ਇਨ ਦਾ ਵੈਲ ਸੋ ਮੁੱਖ ਮੰਤਰੀ ਸਾਹਿਬ ਦਾ ਔਰ ਡੀਜੀਪੀ ਨੀਡ ਟੂ ਗੋ ਪੰਜਾਬ ਨੀਡਸ ਅ ਚੇਂਜ ਇਹ ਦਿੱਲੀ ਵਾਲੀ ਸਰਕਾਰ ਪਜਾਉਂਗੇ ਤਾ ਪੰਜਾਬ ਦਾ ਕੋਈ ਬਚਾਅ ਹੋਊਗਾ ਨਹੀਂ ਤਾਂ ਇਹ ਕਲੈਪਸ ਹੈ ਪੰਜਾਬ 'ਚ ਕੋਈ ਇਨਵੈਸਟਮੈਂਟ ਨਹੀਂ ਆਉਣੀ ਪੰਜਾਬ 'ਚ ਸਾਡੇ ਬੱਚੇ ਸੁਰੱਖਿਤ ਨਹੀਂ ਆ ਜੀ ਕਿ ਸਭ ਇੱਕ ਛੋਟੀ ਵੱਡੀ ਰੈਲੀ ਅੱਜ ਖਿੰ ਕਰਨ ਦੇ ਵਿੱਚ ਹੋ ਰਹੀ ਸੀ ਜੀ ਦੂਜੇ ਪਾਸੇ ਕਤਲ ਹੋ ਜਾਂਦਾ ਹੈ ਕਿਵੇਂ ਦੇਖ ਰਹੇ ਹੋ ਰਾਣਾ ਬਲਾਚੌਰੀਏ ਦਾ ਕਤਲ ਪਲਵਾਨਾਂ ਦਾ ਕਤਲ ਕਬੱਡੀ ਖਿਡਾਰੀਆਂ ਦਾ ਕਤਲ ਕੋਈ ਵੀ ਕਬੱਡੀ ਟੂਰਨਾਮੈਂਟ ਕਰਾਉਣ ਨੂੰ ਰਾਜ਼ੀ ਨਹੀਂ ਹੈਗਾ ਪੰਜਾਬ ਕਿੱਧਰ ਨੂੰ ਜਾ ਰਿਹਾ ਜੀ ਸਰ ਇਹ ਤੋਂ ਡੇਂਜਰਸ ਕੰਮ ਕੋਈ ਨਹੀਂ ਦੇਖੋ ਕਲੈਪਸ ਲਾਅ ਐਂਡ ਆਰਡਰ ਦਾ ਇਸ ਕਿਸਮ ਦਾ ਹੈ ਕਿ ਪੰਜਾਬ ਹਨ ਹਰਿਆਣਾ ਹਾਈ ਕੋਰਟ ਇਸ ਗੱਲ ਦਾ ਸੰਗਿਆਨ ਲੈ ਚੁੱਕਿਆ ਤੇ ਹੁਣ ਪੰਜਾਬ ਹਨ ਹਰਿਆਣਾ ਹਾਈ ਕੋਰਟ 'ਚ ਪੇਸ਼ੀਆਂ ਪੈ ਰਹੀਆਂ ਡੀਜੀਪੀ ਦੀਆਂ ਪੰਜਾਬ ਹਨ ਹਰਿਆਣਾ ਹਾਈ ਕੋਰਟ ਲਾਅ ਐਂਡ ਆਰਡਰ ਦੇ ਮੁੱਦੇ ਤੇ ਉਹਦੋਂ ਇੰਟਰਵਿਨ ਕਰਦਾ ਜਦੋਂ ਮਹਿਸੂਸ ਕਰਦੇ ਆ ਸਰਕਾਰ ਫੇਲ ਹੋ ਗਈ ਐ ਐਸਐਸਪੀ ਦੇ ਦਫਤਰ ਦੇ ਬਾਹਰ ਬੰਦੇ ਦਾ ਕਤਲ ਹੋ ਜਾਣਾ ਰਾਣਾ ਰਾਣਾ ਬਲਾਚੌਰੀਏ ਦਾ ਮੌਲੀ ਜ਼ਿਲ੍ਹਾ ਜਿਹੜਾ ਮੋਸਟ ਇੰਪੋਰਟੈਂਟ ਜ਼ਿਲ੍ਹਾ ਉੱਥੇ ਕਤਲ ਹੋ ਜਾਣਾ ਅੱਜ ਸਰਪੰਚ ਦਾ ਕਤਲ ਹੋ ਜਾਣਾ ਔਰ ਵਰਤਿਆ ਕੀ ਜਾ ਰਿਹਾ ਏਕੇ 47 ਗਰਨੇਡ ਅਟੈਕ ਫੇਰੇ ਕਹਿੰਦੇ ਜੀ ਟਾਇਰ ਪਾਟ ਗਿਆ ਮੰਦਰ ਦੇ ਉੱਤੇ ਗਰਨੇਡ ਛੁੱਟਦੇ ਨਾ ਇੱਕ ਵੀਡੀਓ ਆਈ ਆ ਸਾਹਮਣੇ ਜਿੱਥੇ ਹਿੰਦੂ ਭਾਈਚਾਰੇ ਨੂੰ ਜਿਹੜੇ ਸਾਡੇ ਪ੍ਰਵਾਸੀ ਆਉਂਦੇ ਉਹਨਾਂ ਤੇ ਗੋਲੀਆਂ ਚ ਚਲਾਈਆਂ ਜਾ ਰਹੀਆਂ ਸੋ ਜਿਹੜਾ ਮਾਹੌਲ ਪੈਦਾ ਕੀਤਾ ਜਾ ਰਿਹਾ ਕੀ ਇਹਦੇ ਲਈ ਕਿਵੇਂ ਡੀਜੀਪੀ ਜ਼ਿੰਮੇਵਾਰ ਨਹੀਂ ਕੀਦੇ ਲਈ ਭਗਵੰਤ ਮਾਨ ਕਿਵੇਂ ਜ਼ਿੰਮੇਵਾਰ ਨਹੀਂ ਔਰ ਇਸ ਲਈ ਇਹਨਾਂ ਨੂੰ ਸਤੀਵਾ ਜਦ ਤੱਕ ਇਹ ਨਹੀਂ ਦੇਣਗੇ ਇੱਥੇ ਕੋਈ ਚੇਂਜ ਨਹੀਂ ਆਉਣਾ ਕਿਉਂਕਿ ਇਹ ਤਾਂ ਮੰਨ ਕੇ ਹੀ ਨਹੀਂ ਰਾਜੀ ਇਹ ਕਿਹ ਕਹਿੰਦਾ ਪੋਸਟ ਯੂ ਹੈਵ ਟੂ ਐਡਮਿਟ ਕਿ देयर इज अ ਪ੍ਰੋਬਲਮ ਜੇ ਕੋਈ ਪ੍ਰੋਬਲਮ ਮੰਨੇ ਹੀ ਨਾ ਤੇ ਸੋਲੂਸ਼ਨ ਕਿੱਥੋਂ ਨਿਕਲਣਾ ਪਰ ਸਰਕਾਰ ਵੱਲੋਂ آپریشن ਪ੍ਰਹਾਰ ਦੋ ਵਾਰੀ ਚਲਾਇਆ ਗਿਆ ਉਹਨਾਂ ਨੇ ਕਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਗੈਂਗਸਟਰ ਫੜ ਲਏ ਆ ਇਹੀ ਮੈਂ ਕਹਿ ਰਿਹਾ ਨਾ ਦੈਟਸ ਵਾਈ ਡੀਜੀਪੀ ਦਾ ਮੈਂ ਫੇਲਿਅਰ ਕਹਿ ਰਿਹਾ ਨਿਕੰਮਾਪਨ ਪੀਆਰ ਐਕਸਰਸਾਈਜ਼ ਆ ਜੀ ਉਹ ਪ੍ਰਹਾਰ 1 ਪ੍ਰਹਾਰ 2 ਤੇ ਅਸਲੀਅਤ ਕੀ ਆ ਜ਼ਮੀਨੀ ਹਕੀਕਤ ਕੀ ਆ ਕੁਝ ਹੋਰ ਨ ਨਸ਼ਿਆ ਵਿਰੁੱਧ ਪ੍ਰੋਗਰਾਮ ਕਰ ਰਿਹਾ ਤੁਹਾਡਾ ਮੁੱਖ ਮੰਤਰੀ ਨਸ਼ੇ ਦੀ ਹਾਲਤ ਚ ਫੋਟੇਜ ਭਰਤੀ ਹੋ ਰਿਹਾ ਔਰ ਤੁਹਾਡਾ ਅਸਲੀਅਤ ਕੀ ਔਨ ਗਰਾਉਂਡ ਜ਼ੀਰੋ ਕਿ ਨਾ ਨਸ਼ੇ ਰੁਕੇ ਨਾ ਕ੍ਰਾਈਮ ਰੁਕੇ ਅੱਜ ਸਾਹਮਣੇ ਇਹ ਮੂੰਹ ਬੋਲਦੀ ਤਸਵੀਰ ਹੈ ਕੌਣ ਹੈ ਨਾ ਬੱਚਿਆਂ ਨੂੰ ਮੋੜੂਗਾ ਜਿਨ੍ਹਾਂ ਦੇ ਲੱਗਤੇ ਜਿਗਰ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝਦੇ ਜਾ ਰਹੇ ਇਹਦੇ ਲਈ ਜ਼ਿੰਮੇਵਾਰ ਭਗਵੰਤ ਮਾਨ ਕਿਵੇਂ ਨਹੀਂ ਡੀਜੀਪੀ ਕਿਵੇਂ ਨਹੀਂ ਸੋ ਪਰਮਨੈਂਟ ਡੀਜੀਪੀ ਅਨ ਪ੍ਰੈਜ਼ੈਂਟ ਗਵਰਨਮੈਂਟ ਈਸਟ ਟੂ ਬੀ ਸੈਕਟ ਗਵਰਨਰ ਸਾਹਿਬ ਦਾ ਨੋਟਿਸ ਲੈਣ ਔਰ ਅਸੀਂ ਗਵਰਨਰ ਸਾਹਿਬ ਨੂੰ ਬੜੀ ਛੇਤੀ ਮਿਲ ਕੇ ਕਹਾਂਗੇ ਕਿ ਤੁਸੀਂ ਲਾਅਨ ਆਰਡਰ ਮੁੱਦੇ ਦਾ ਸਭ ਤੋਂ ਸੇਫਟੀ ਐਂਡ ਸਿਕਿਉਰਿਟੀ ਤੋਂ ਵੱਡਾ ਮੁੱਦਾ ਹੀ ਕੋਈ ਨਹੀਂ ਜੇ ਬਾਰਡਰ ਸਟੇਟ ਨਹੀਂ ਸੁਰੱਖਿਤ ਤਾਂ ਪ੍ਰਦੇਸ਼ ਨਹੀਂ ਸੁਰੱਖਤ ਤੁਸੀਂ ਇਹਨਾਂ ਦੀ ਇਸ ਤਰ੍ਹਾਂ ਦੀ ਮੰਗ ਕਰਦੇ ਹੋ ਜੀ ਨੈਤਿਕਤਾ ਹਾਂ ਤੇ ਇਹਨਾਂ ਨੂੰ ਸੋ ਮੈਂ ਤਾਂ 100% ਕਮਿਟਿਡ ਆ ਜੀ ਕਿ ਇਹਨਾਂ ਦਾ ਮਤਲਬ ਹੀ ਕੋਈ ਨਹੀਂ ਰਹਿ ਗਿਆ ਰਹਿਣ ਦਾ ਆ ਟੈਂਪਰੀ ਡੀਜੀਪੀ ਕੀ ਬਾਰਡਰ ਸਟੇਟ ਦੀ ਸੁਰੱਖਿਆ ਯਕੀਨੀ ਬਣਾ ਸਕਦਾ ਜੀ ਕੁਰਸੀ ਬਚਾਉਣ ਤੇ ਹੋ ਗਿਆ ਜੀ ਆਮ ਆਦਮੀ ਪਾਰਟੀ ਦੇ ਸਮੂਸਤ ਸਪੰਸਾਹਬਾਨ ਨੂੰ ਜਾਂ ਜਿਹੜੇ ਸਰਗਰਮ ਵਰਕਰ ਨੇ ਉਹਨਾਂ ਸਾਰਿਆਂ ਨੂੰ ਵਾਜਬੀ ਦਿੱਕਾ ਖਾਲਸਾ ਹੋਏਗੀ ਜਿੱਕੀ ਫਤਿਹ ਮੇਰੇ ਕੋਲੇ ਜੋ ਰਿਪੋਰਟਾਂ ਆ ਰਹੀਆਂ ਨੇ ਕਿ ਪਿੰਡਾਂ ਦੇ ਵਿੱਚ ਐਵੇਂ ਤੂੰ ਹਰਲ ਹਲ ਕਰਦੇ ਫਿਰਦੇ ਜੇ ਕਿ ਜੇ ਤੂੰ ਰੈਲੀ ਤੇ ਗਿਆ ਤੇਰਾ ਕੋਠਾ ਕੱਟ ਦਾਂਗੇ ਤੇਰਾ ਆਹ ਕਰ ਦਾਂਗੇ ਤੇਰਾ ਉਹ ਕਰਦਾਂਗੇ ਹਾਂਜੀ ਤੇਰਾ ਰਾਹ ਬਣਾਉਣਾ ਹੈ ਤੇਰੀ ਗਲੀ ਬਣਾਉਣੀ ਸੀ ਤੇਰੀ ਸੜਕ ਬਣਾਉਣੀ ਸੀ ਉਹ ਰਾਦ ਹੋ ਜਾਣੀ ਹੈ ਤੁਹਾਡੇ ਕੋਲੇ ਕੀ ਕਿਹੜੇ ਕੋਠੇ ਮਨਜ਼ੂਰ ਕਰਵਾਏ ਜੇ ਸੌਂ ਖਾ ਕੇ ਕਹਿ ਸਕਦੇ ਜੀ ਕਿਹੜੇ ਕੋਠਾ ਮਨਜ਼ੂਰ ਹੋਇਆ ਨਾ ਤੁਹਾਡੇ ਕੋਲ ਗੱਲ ਹੈ ਨਾ ਬਾਤ ਹੈ ਹਾਂਜੀ ਤੇ ਉਹ ਰੌਲਾ ਤੁਸੀਂ ਵਾਧੂ ਦਾ ਪਾਈ ਜੀ ਤੁਸੀਂ ਘਰੋਂ ਦੇਣੇ ਹੈ ਜੇ ਤਾਂ ਗੱਲ ਹੀ ਕੋਈ ਨਹੀਂ ਹੈਗੀ ਯਾਰ ਤੁਸੀਂ ਆਪਦੇ ਜੇ ਕਾਨੂੰ ਇਹਨਾਂ ਦੇ ਠੱਗਾਂ ਦੇ ਮਗਰ ਟੇਟੇ ਚੜ ਗਏ ਤੁਸੀਂ ਵੋਟਾਂ ਪਾਤੀਆਂ ਪਵਾਤੀਆਂ ਲੋਕਾਂ ਦੇ ਮਤਲਬ ਦਾਖਜ ਰੱਦ ਕੇ ਕਰਕੇ ਤੁਸੀਂ ਸਰਪੰਚ ਬਣ ਕੇ ਮੇਰੇ ਲਈ ਸਤਿਕਾਰਯੋਗ ਜੇ ਤੁਹਾਡੇ ਤੇ ਸਰਪੰਚ ਦੀ ਮੋਹਰ ਲੱਗ ਗਈ ਸਾਰੇ ਸਤਿਕਾਰਯੋਗ ਜੇ ਪਰ ਜਿਹੜੀਆਂ ਇਹ ਗੱਲਾਂ ਨੇ ਨਾ ਇਹ ਬੰਦਿਆਂ ਨੂੰ ਰੋਕਣਾ ਡਰਾਉਣਾ ਧਮਕਾਉਣਾ ਨਾ ਮੈਂ ਜ਼ਿੰਦਗੀ 'ਚ ਕਦੇ ਕੀਤਾ ਸੀ ਰੈਲੀਆਂ ਇੱਥੇ ਸਾਰੇ ਕਰਦੇ ਰਹੇ ਪਰ ਜਿਹੜੇ ਤੁਹਾਂ ਲੱਛਣ ਫੜੇ ਹਨਾ ਇਹ ਲਛਰਾਂ ਦੀ ਮੇਰੇ ਕੋਲੇ ਰਿਪੋਰਟ ਸਾਰੀ ਆ ਰਹੀ ਆ ਮਿੱਤਰੋ ਆਪਾਂ ਇਸੇ ਸਮਾਚ ਰਹਿਣਾ ਇੱਥੇ ਰਹਿਣਾ ਮੇਰੇ ਬਾਰੇ ਤੁਸੀਂ ਜਾਣਦੇ ਜੀ ਤੇ ਇਕੱਲੇ ਇਕੱਲੇ ਨੂੰ ਤੁਹਾਨੂੰ ਮੈਂ ਜਾਣਦਾ ਐ ਇਤੋਂ ਆਪਣੇ ਆਪ ਨੂੰ ਪਿੱਛੇ ਢਾ ਲਓ ਇਹ ਜਿਹੜੇ ਆ ਫੀਲੇ ਫੂਲੇ ਜੇ ਦੂਜੇ ਤੇ ਜਿਹੜੇ ਫਨੇਖਾਂ ਬਣੇ ਆ ਨਾ ਇਹਨਾਂ ਨੂੰ ਮੈਂ ਜਾਣਦਾ ਸਾਰਿਆਂ ਨੂੰ ਇਹ ਕਿੰਨੇ ਕੁ ਜੋਗੇ ਆ ਇਹਨਾਂ ਨੂੰ ਤਾਂ ਜੋ ਹੋਣੀ ਆ ਹੋਣੀ ਹੋਣੀ ਆ ਤੁਸੀਂ ਕਨ ਵੀਰ ਇਹਨਾਂ ਦੇ ਮਤਲਬ ਐਵੇਂ ਚਿਕਾਰ ਬਣਦੇ ਹੱਥ ਮਰ ਕੇ ਬੇਨਤੀ ਐ ਮੈਂ ਦੇਖੋ ਦੋ ਚਾਰ ਸ਼ਬਦ ਵਿੱਚੋਂ ਕੋਈ ਸਖਤ ਵਰਤੇ ਆ ਇਹ ਇਹ ਵਰਤਨ ਨੂੰ ਜੀ ਨਹੀਂ ਕਰਦਾ ਪਰ ਜਦੋਂ ਇੱਥੋਂ ਤੱਕ ਗੱਲਾਂ ਪਹੁੰਚ ਜਾਂ ਨਾ ਫਿਰ ਜੀ ਕਰਦਾ ਹੁੰਦਾ ਕਿ ਥੋੜਾ ਜਿਹਾ ਮਤਲਬ ਬੰਦੇ ਨੂੰ ਦੱਸ ਦਿੱਤਾ ਜਾਵੇ ਕਿ ਕਰੰਟ ਪੂਰਾ ਆ